Bhaana Sidhu, Bhaana Sidhu, ਸਾਰੇ Social Media ਤੇ bhaana sidhu ਦੇ ਨਾਂ ਦੀਆਂ ਹੀ ਵੱਖ-ਵੱਖ ਵੀਡੀਓਜ਼ ਵੇਖਣ ਨੂੰ ਮਿਲ ਰਹੀਆਂ ਨੇ। Social Media ਤੇ ਵੱਡੀ ਸਪੋਰਟ ਮਿਲ ਰਹੀ ਹੈ। ਕੋਈ bhaana sidhu ਨੂੰ ਗਰੀਬਾਂ ਦਾ ਮਸੀਹਾ ਕਹਿ ਰਿਹਾ ਹੈ ਤੇ ਕੋਈ ਪੰਜਾਬ ਦਾ ਅਸਲੀ ਪੁੱਤ ਕਹਿ ਰਿਹਾ ਹੈ। bhaana sidhu ਦੇ ਜੱਦੀ ਪਿੰਡ 'ਚ ਸਿਆਸੀ ਰੈਲੀਆਂ ਤੋਂ ਵੀ ਵੱਡਾ ਇਕੱਠ ਹੋਇਆ। ਆਖਿਰਕਾਰ ਕੌਣ ਹੈ bhaana sidhu? ਆਓ ਤੁਹਾਨੂੰ ਦੱਸਦੇ ਹਾਂ। bhaana sidhu ਜ਼ਿਲ੍ਹਾ ਬਰਨਾਲਾ ਦੇ ਕੋਟਦੁੰਨਾ ਪਿੰਡ ਦੇ ਗਰੀਬ ਪਰਿਵਾਰ ਦਾ ਰਹਿਣ ਵਾਲਾ ਨੌਜਵਾਨ ਹੈ ਤੇ ਇੱਕ ਸੋਸ਼ਲ ਮੀਡੀਆ ਵਲੋਗਰ ਹੈ, ਜੋ Social Media ਤੇ ਆਪਣੀਆਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਜ਼ ਪਾ ਕੇ ਚਰਚਾ 'ਚ ਆਇਆ ਸੀ। ਇਸ ਸਮੇਂ bhaana sidhu ਦੇ Instagram ਤੇ ਇੱਕ ਮਿਲੀਅਨ ਫੋਲੋਅਰਸ ਨੇ, Facebook ਤੇ ਇੱਕ ਮਿਲੀਅਨ ਤੋਂ ਵੱਧ ਫੋਲੋਅਰਸ ਨੇ ਤੇ YouTube ਤੇ ਇੱਕ ਲੱਖ ਛੱਤੀ ਹਜ਼ਾਰ ਸਬਸਕ੍ਰਾਈਬਰ ਨੇ। bhaana sidhu ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਵੀ ਕਰੀਬੀ ਸੀ ਤੇ ਬੀਤੇ ਕੁਝ ਦਿਨਾਂ ਤੋਂ Social Media ਤੇ bhaana sidhu ਨੇ ਟਰੈਵਲ ਏਜੰਟਾਂ ਵੱਲੋਂ ਲੋਕਾਂ ਤੋਂ ਠੱਗੇ ਪੈਸੇ ਵਾਪਸ ਲੈ ਕੇ ਦੇਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਜਿਸ 'ਚ bhaana sidhu travel ਏਜੰਟਾਂ ਨੂੰ ਫੋਨ ਕਰ ਆਪਣੇ Social Media ਤੇ ਲਾਈਵ ਦਿਖਾਉਂਦਾ ਸੀ ਤੇ ਨਾਲ ਹੀ ਭਗਵੰਤ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਚੁੱਕ ਰਿਹਾ ਸੀ। ਤੇ ਹੁਣ ਪੁਲਿਸ ਦੇ ਮੁਤਾਬਕ ਲੁਧਿਆਣਾ 'ਚ bhaana sidhu ਤੇ ਟਰੈਵਲ ਏਜੰਟ ਵੱਲੋਂ ਦਿੱਤੀ ਸ਼ਿਕਾਇਤ ਤੇ ਪਹਿਲਾ ਪਰਚਾ ਵੀਹ ਜਨਵਰੀ ਨੂੰ ਦਰਜ ਕੀਤਾ ਗਿਆ ਤੇ ਦੂਸਰਾ ਪਰਚਾ ਛੱਬੀ ਜਨਵਰੀ ਨੂੰ ਪਟਿਆਲਾ 'ਚ ਸਨੈਚਿੰਗ ਦੇ ਮਾਮਲੇ 'ਚ ਦਰਜ ਕੀਤਾ ਗਿਆ। bhaana sidhu ਤੇ ਦਰਜ ਕੀਤੇ ਗਏ ਇਹਨਾਂ ਮਾਮਲਿਆਂ ਤੋਂ ਬਾਅਦ ਸਤਾਈ ਜਨਵਰੀ ਨੂੰ bhaana sidhu ਤੇ ਤੀਸਰੀ ਐਫ ਆਈ ਆਰ ਅਬੋਹਰ ਥਾਣੇ 'ਚ ਡਰਾਉਣ, ਧਮਕਾਉਣ ਅਤੇ ਅਫਵਾਹਾਂ ਫੈਲਾਉਣ ਦੇ ਮਾਮਲੇ 'ਚ ਦਰਜ ਕੀਤੀ ਗਈ ਤੇ ਬੀਤੇ ਕੱਲ ਮੋਹਾਲੀ 'ਚ bhaana sidhu ਦੇ ਖਿਲਾਫ ਚੌਥੀ ਐਫ ਆਈ ਆਰ ਡਰਾਉਣ ਧਮਕਾਉਣ ਦੇ ਮਾਮਲੇ 'ਚ ਦਰਜ ਕਰ ਲਈ ਗਈ। ਤੇ ਇਸ ਤੋਂ ਪਹਿਲਾਂ bhaana sidhu ਤੇ ਜਾਤੀ ਸੂਚਕ ਸ਼ਬਦ ਕਹਿਣ ਦਾ ਵੀ ਮਾਮਲਾ ਦਰਜ ਹੈ, ਜਿਸ 'ਚ ਪਹਿਲਾਂ ਹੀ bhaana sidhu ਜ਼ਮਾਨਤ ਤੇ ਚੱਲ ਰਿਹਾ ਸੀ ਤੇ ਹੁਣ bhaana sidhu ਤੇ ਚਾਰ ਐਫ ਆਈ ਆਰ ਲਗਾਤਾਰ ਦਰਜ ਕੀਤੀਆਂ ਗਈਆਂ ਨੇ। ਤੇ ਉਧਰ ਹੀ ਦੂਜੇ ਪਾਸੇ bhaana sidhu ਦੀ ਰਿਹਾਈ ਲਈ ਲੱਖਾਂ ਲੋਕਾਂ ਦੀ ਸਪੋਰਟ Social Media ਤੇ ਚੱਲ ਰਹੀ ਹੈ ਤੇ ਇਸ ਦੇ ਨਾਲ ਹੀ ਪੰਜਾਬ ਦੀਆਂ ਵੱਖ-ਵੱਖ ਵਿਰੋਧੀ ਧਿਰਾਂ ਦੇ ਲੀਡਰ ਵੀ bhaana sidhu ਦੇ ਹੱਕ ਵਿੱਚ ਆਏ, ਜਿਨ੍ਹਾਂ ਵੱਲੋਂ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ 'ਚ ਸਭ ਤੋਂ ਅੱਗੇ ਲੱਖਾ ਸਿਧਾਣਾ ਨੇ ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ, ਸੁਖਪਾਲ ਖਹਿਰਾ, ਚਰਨਜੀਤ ਸਿੰਘ ਚੰਨੀ ਤੇ ਹੋਰ ਲੀਡਰਾਂ ਨੇ ਵੀ ਸਰਕਾਰ ਨੂੰ bhaana sidhu ਦੇ ਪਿੱਛੇ ਘੇਰਿਆ ਹੈ। ਤੇ ਹੁਣ ਦੇਖਣਾ ਹੋਵੇਗਾ ਕਿ bhaana sidhu ਦੇ ਹੱਕ ਦੇ ਵਿੱਚ ਕੀ ਸਰਕਾਰ ਫੈਸਲਾ ਲੈਂਦੀ ਹੈ ਜਾਂ ਫਿਰ bhaana sidhu ਦੇ ਖਿਲਾਫ ਜੋ ਐਫ ਆਈ ਆਰ ਹੋਈਆਂ ਨੇ ਉਹ ਰੱਦ ਹੁੰਦੀਆਂ ਨੇ ਜਾਂ ਫਿਰ ਨਹੀਂ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।